ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਲਾਲ ਸਿੰਘ ਨਗਰ ਸੌ ਗਜ ਦੀ ਕੋਠੀ ਬਹੁਤ ਹੀ ਵਧੀਆ ਲੋਕੇਸ਼ਨ ਤੇ ਹੈ। ਆ ਫਰੰਟ ਦੀ ਬਾਥਰੂਮ ਆ ਗਿਆ ਜੀ। ਬਹੁਤ ਵਧੀਆ ਰੰਗ ਰੋਗਨ ਦਾ, ਟਾਇਲ ਦਾ ਬਹੁਤ ਵਧੀਆ ਕੰਮ ਹੋਇਆ ਹੋਇਆ। ਲੋਕੇਸ਼ਨ ਵੀ ਬਹੁਤ ਵਧੀਆ ਹੈ। ਆ ਲੌਬੀ ਆ ਗਈ ਸਾਹਮਣੇ, ਆ ਲੌਬੀ ਆ ਗਈ ਸਾਹਮਣੇ ਤੇ ਨਾਲ ਇੱਧਰ ਕਿਚਨ ਆ ਗਿਆ ਜੀ। ਦੋ ਬੈੱਡਰੂਮ, ਕਿਚਨ ਤੇ ਦੋ ਬਾਥਰੂਮ ਥੱਲੇ ਬਣੇ ਹੋਏ ਹੈ। ਸਿੰਗਲ ਸਟੋਰੀ ਹੈ, ਬਹੁਤ ਵਧੀਆ ਕੋਠੀ ਬਣੀ ਵੀ ਹੈ। ਡਿਮਾਂਡ ਇਹਨਾਂ ਦੀ ਪੱਚੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਾਕੀ ਆ ਤੁਸੀਂ ਰੰਗ ਰੋਗਨ ਦਾ ਕੰਮ, ਟਾਇਲ ਦਾ ਤੇ ਜੋੜੀ ਪੱਲੇ ਦਾ ਕੰਮ ਬਹੁਤ ਵਧੀਆ ਹੋਇਆ ਵਾ। ਤੇ ਕਿਸੇ ਵੀਰ ਭਰਾ ਨੇ ਐਡ ਕਰਾਉਣੀ, ਐਡ ਦਾ ਕੋਈ ਪੈਸੇ ਨਹੀਂ ਲੈਂਦੇ, ਬਿਲਕੁਲ ਐਡ ਫ੍ਰੀ ਹੈ। ਕੋਠੀ ਦੀ, ਮਕਾਨ ਦੀ, ਘਰ ਦੀ, ਜ਼ਮੀਨ ਦੀ ਐਡ ਬਿਲਕੁਲ ਫ੍ਰੀ ਹੈ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਦਿਓ ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਵਾਜਬ ਰੇਟ ਹੈ। ਡਿਮਾਂਡ ਇਹਨਾਂ ਦੀ ਪੱਚੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਿੰਗਲ ਸਟੋਰੀ ਕੋਠੀ ਬਣੀ ਵੀ ਹੈ, ਬਹੁਤ ਵਧੀਆ ਮਿਲ ਬਣੀ ਵੀ ਹੈ। ਬਾਕੀ ਫਿਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ।